ਸਾਈ ਕਰ ਦਿੰਨਾ, ਲੈ ਦਸ ਹਜ਼ਾਰ ਰੁਪਇਆ ਅਗਲੇ ਸਾਲ ਚ ਐਡਜਸਟ ਕਰ ਦਿੰਨੇ ਆ।
ਆ ਮੈਂ ਤਾਂ ਪਹਿਲਾਂ ਲੈ ਕੇ ਤਰ ਗਿਆ ਬਈ ਤੈਨੂੰ, ਆ ਬੰਨੇ ਹੱਥ ਤੇਰੇ ਮੂਹਰੇ ਪਹਿਲਾਂ ਲੈ ਕੇ ਤਰ ਗਿਆ ਮੈਂ ਤਾਂ ਤੈਨੂੰ। ਮੈਨੂੰ ਤਾਂ ਐਂ ਲੱਗਦਾ ਪੰਜਾਹ ਹਜ਼ਾਰ ਦਾ ਪੁੱਠਾ ਮੁੜ ਕੇ ਆਊਗਾ ਨਾ ਆਊਗਾ। ਆਹ ਧੜਕੀ ਪਾ ਲਾ ਤਾਂ ਚਾਦਰੇ ਦਾ ਬੋਰਤ ਪਾ ਲੈਣਾ, ਚੰਗੇ ਬੂਟ, ਕੋਈ ਸੋਚ ਨਹੀਂ ਫਿਕਰ ਨਹੀਂ ਹੈਗੀ। ਤੇਰਾ ਤਾਂ ਉਹ ਕੰਮ ਹੋਇਆ ਪਿਆ, ਉਹ ਤੇਰਾ ਤਾਂ ਉਹ ਕੰਮ ਹੋਇਆ ਪਿਆ।
ਸਾਲੀ ਕੋਲੇ ਜਾਣਾ ਸੀ, ਸਾਲੀ ਕੋਲੇ, ਆਪਦੀ ਕੋਲੇ।
ਕਹਿੰਦਾ ਭੈਣ ਲਾਗੀ ਨੂੰ ਲਾਗ ਚਾਹੀਦਾ, ਚਾਹੇ ਬਹੂ ਜਾਣ ਸਾਰ ਮਰ ਜੇਗਾ ਬੰਦਾ। ਸੰਨੀਆਂ ਰਲਾ ਦਿਆ ਮੈਂ ਸਵਾਰੇ ਗਲਤੀਆਂ, ਕੀ ਕਰੂਗਾ ਬੰਦਾ? ਰੱਖ ਲੈ ਸੀ ਹੈ ਉਹਦਾ ਪੇਪਰ ਲਾ ਲਿਆ ਮੈਂ ਤਾਂ।
ਬੱਗੜ ਬਾਬਾ ਤਿਆਰ ਹੋ ਰਿਹਾ।
ਪਖੰਡੀ ਬਾਬਾ ਤਿਆਰ ਹੋ ਰਿਹਾ।
ਅੱਖਾਂ ਖੋਲ ਕੇ ਪਾ ਦਿੰਦੇ ਨੇ ਕਾਜਲ, ਖੋਲ ਅੱਖਾਂ ਫਿਰ ਸਹੀ ਪਊਗੀ।
ਅੱਖਾਂ ਖੋਲ ਕੇ ਬਿਲਸਣਾ ਨਹੀਂ ਮਾਰਦੇ ਹੁੰਦੇ।
ਆ ਸਾਡੇ ਮੇਕਅਪ ਮੈਨ,
ਕਹਾਂ ਨਾ ਮਾਰੀ ਮੇਰਾ ਵੀਰ ਕਿਤੇ।
ਆ ਦਰਸ਼ਕ, ਅਸੀਂ ਪੁੱਛਾ ਲੈਣ ਵਾਲੇ,
ਇਹਦਾ ਮਸਕਾਰਾ ਜਿਹਾ ਲਾਤਾ ਯਾਰ।
ਖੜ ਜਾ।
ਅਸੀਂ ਪੁੱਛਾ ਲੈਣ ਜਾਵਾਂਗੇ ਇਹਦੇ ਕੋਲ।
ਆ ਬਾਬੇ ਕੋਲ।
ਕੁੜੀਆਂ ਨੂੰ ਫੜਾ ਦੇ ਤੂੰ,
ਲੈ ਮੈਂ ਲਾਵਾਂ,
ਉਹਨੂੰ ਫੜਾ ਦੇ ਯਾਰ ਬੱਬਲ ਨੂੰ।
ਓਏ ਖੜ ਜਾ,
ਆਈ ਜਾਈ ਘਰ ਹੁਣ।
ਇਹ ਐਕਟਰ ਦੀ ਨਿਸ਼ਾਨੀ ਹੈ।
ਹੈਲੋਵੀਨ ਤੇ ਮੇਰਾ ਮੇਕਅਪ ਵੀ ਕੀਤਾ ਸੀ ਇਹਨੇ ਭੂਤਾਂ ਵਾਲਾ।
ਖੜ ਜਾ, ਖੜ ਜਾ। ਬਲੌਗ ਤੇ ਬਲੌਗ।
ਇਹ ਰੈਡੀ ਹੋ ਰਹੇ ਆ ਜੀ ਮੇਕਅਪ ਮੈਨ ਨਾ, ਮੇਕਅਪ ਮੈਨ ਕਹਿੰਦੇ ਆ ਬੱਗੜ ਬਾਬਾ।
ਕੁਛ ਨਹੀਂ, ਬਾਹਰ ਸਾਡੇ ਵੱਲੋਂ ਮਿਊਜ਼ਿਕ ਵੱਜ ਰਿਹਾ ਪਿੱਛੇ, ਉਹ ਐਡੀਟਿੰਗ ਤੇ ਲਾਵਾਂਗੇ। ਸਾਡੇ ਵੱਲੋਂ ਤਾਂ ਮਿਊਜ਼ਿਕ ਵੱਜ ਰਿਹਾ।
ਬਾਲੀ ਕਾਲੀ ਆ ਰਹੀ ਹੈ।
ਆ ਜਾ ਬਾਬਾ,
ਤੇ ਇੱਧਰ ਹਾਂ, ਇਹਦੇ ਚ ਐਵੇਂ ਹੀ ਹੁੰਦੀ ਆ।
ਆਈ ਬਾਬਾ
ਆ ਜਾ ਬਾਬਾ।
ਤੇ ਵੀਡੀਓ ਬਣਾ ਰਹੇ ਨੇ ਝਿੱਲਾ ਜੀ, ਇਹਨਾਂ ਦੇ ਦਿਖਾ ਦਿੰਦੇ ਹਾਂ।
ਆ ਸੱਚੀ ਦਾ ਵੀਰਾ।
ਹਾਂ ਝਿੱਲਾ ਵੀਰਾ, ਬਾਬਾ ਜੀ ਇੱਧਰ ਦਿਖਾਓ ਮੂੰਹ, ਅੱਖਾਂ ਦਿਖਾ ਦਿਓ ਕੱਲੀਆਂ।
ਹੈ ਚਲੋ ਉੱਥੇ ਪਿਆ ਪਾਣੀ ਲੈ ਕੇ ਲਈ ਜਾ ਕੇ ਲੋਕੇਸ਼ਨ ਤੇ ਪਾਣੀ ਦੇ
ਚਪਟਾ ਦਾ ਜ਼ਰੂਰੀ ਹੈ ਮਾਹੌਲ ਦਾ ਬਣਾ। ਇੱਕ ਧੂਫ ਲਾਓ ਵੱਟ ਕੇ ਇੰਨੀ ਸਾਰੀ ਉਹ ਲਓ, ਚੱਲ ਜੀ।
ਯਾਰ ਪੂਰਾ ਲਾਉਣਾ ਤੀ। ਓਏ ਹਰਮਨ, ਬੁਫਰ ਹੈਗੇ ਨੇ ਕੋਈ ਮਾੜੇ ਮੋਟੇ?
ਜਾਂ ਗੋਹੇ ਨੂੰ ਅੱਗ ਲਾ ਲਓ, ਦੋਨੋਂ ਤੂੰ ਹੀ ਕਰਨਾ।
ਐਡੀਟਿੰਗ ਚ ਤਾਂ ਲਾ ਦੂੰਗਾ ਜੈਨੂੰ, ਬਹੁਤ
ਆਹ ਗੋਹੇ ਤਾਂ ਇੱਥੇ ਵੀ ਪਏ ਨੇ।
ਨਾ ਨਾ ਧੂਫ
ਵਧੀਆ ਲੱਗਦਾ ਸਾਰਾ ਉਹ।
ਲਿਆਓ, ਐ ਕਰੋ, ਮੇਰੀ ਗੱਲ ਸੁਣਾ,
ਹਰਮਨ, ਧੂਫ ਬੱਟਣੀ ਬੂਤੂ ਫਈ ਇੰਨੀ ਚੌੜੀ ਉਹਦਾ ਜਦੋਂ ਆਇਆ
ਐ ਕਰ, ਮੇਰੀ ਗੱਲ ਸੁਣਾ।
ਧੂਪ ਨਹੀਂ ਆ, ਥੋੜੀ ਧੂਪ ਲਾ ਕੇ ਪੱਜ ਨੂੰ ਅੱਗ ਲਾ ਕੇ ਧੂੰਆਂ ਲੈ।
ਬੱਗੜ ਬਾਬੇ।
ਤੂੰ ਐ ਕਰ, ਤੂੰ ਆਪਣੇ ਘਰੋਂ ਲੈ। ਮੇਰੀ ਗੱਲ ਸੁਣ, ਉਹਦੇ ਕੱਪੜੇ ਪਾ ਲੈ, ਉਹਦੇ ਪਾ ਮਾਰ
ਉਹ ਇੰਟਰਨੈਸ਼ਨਲ ਕਲਾਕਾਰ ਬਣ ਗਿਆ। ਇਹ ਹੈ ਜੀ ਬੱਬ- ਬ- ਬ- ਬੱਗੜ ਬਾਬਾ, ਬੱਗੜ ਬਾਬਾ,
ਆ ਪਈ ਹੈ ਚਾਬੀ,
ਲੈ ਦੇ।
ਗੱਲ ਸੁਣ,
ਆਹੀ ਆ।
ਬੱਗੜ ਬਾਬਾ ਜੀ,
ਬਣਾਏਗਾ ਕਿੱਥੇ ਉਹ? ਇਹਨੂੰ
ਉੱਪਰ ਉੱਥੇ ਕਰੋ,
ਤੁਸੀਂ ਅਹ, ਤੁਹਾਨੂੰ
ਹੈ
ਉੱਥੇ ਦੇ
ਇਹ ਫਿਲਮ ਕਰਕੇ ਕਿਵੇਂ ਲੱਗ ਰਿਹਾ?
ਫਿਰ ਤਾਸਲੇ ਚ ਧੂਣਾ ਧਰਨਾ ਕਿ ਐਂ ਥੱਲੇ?
ਆਹ ਧਰ ਲੈ ਥੱਲੇ ਨੂੰ ਪਾਪੀ।
ਹੱਥ 'ਚ ਖਲੋ ਕੇ ਮਾਰੇ ਕੱਟ ਥੋੜਾ ਸੀ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਲੱਗ ਟਾਈਮ ਉਹ ਤੈਨੂੰ ਓਏ ਹੈ।
ਤਾਂ ਤੇਰਾ ਟਾਈਮ ਹੀ ਆ, ਟਾਈਮ ਨੂੰ ਕੀ ਮੈਂ ਲੇਟ ਹੋ ਗਿਆ ਹੁਣ?
ਚਾਂਬਲਿਆ ਸੀਰੀ ਬਾਰੇ ਬੋਲੋ।
ਫਿਲਮ ਦੇ ਬਾਰੇ ਤੁਹਾਡਾ ਕਿਹੜਾ ਕਰੈਕਟਰ ਇਹਦੇ 'ਚ ਸੱਚ?
ਫਿਲਮ ਦੇ ਬਾਰੇ ਮੈਂ ਇਹਨਾਂ ਲਵੇ ਆਉਂਗਾ, ਇਹਦਾ ਸ਼ਰਧਾਲੂ ਆ।
ਅੱਛਾ, ਬਾਬੇ ਕੋਲ ਪੁੱਛਾਂ ਲੈਣ।
ਬਾਬੇ ਦਾ ਬਾਬੇ ਦਾ ਮੈਂ ਸ਼ਰਧਾਲੂ ਆ, ਚਿਮਟਾ ਆਉਂਦਾ ਸੀ, ਚਿਮਟੇ ਵਜਾਇਆ ਕਰਾਂਗੇ।
ਬਿੱਲਾ ਚ ਚਿਮਟੇ ਦੇ ਸੇਵਾ ਲਾ ਦੇ, ਚਿਮਟੇ ਦੇ ਸੇਵਾ
ਅੱਛਾ,
ਠੀਕ ਹੈ, ਤੇ ਜੋ ਬਾਬਾ ਜੀ ਮਤਲਬ ਕਿ ਕਿਹਾ ਕਰਨਗੇ ਵੀ ਐਵੇਂ ਕਰਨਾ, ਅਸੀਂ ਫਿਰ ਉਵੇਂ ਗਾਈਡ ਕਰਿਆ ਕਰਾਂਗੇ ਸੰਗਤਾਂ ਨੂੰ ਆਉਣ ਵਾਲੀਆਂ ਨੂੰ।
ਲਾ ਦੇ ਤੂੰ। ਓ ਯਾਰ ਮੈਂ ਇੱਕ ਕਾਲਾ ਜਿਹਾ ਪਰਨਾ ਲਿਆ ਤੀ ਤੜਕੇ। ਓ ਇੱਕ ਸਵੇਰੇ ਕਾਲਾ ਪਰਨਾ ਲਿਆ ਤੀ।
ਓਕੇ, ਠੀਕ ਹੈ, ਠੀਕ ਆ।
ਹਾਂ, ਤੇ ਬਹੁਤ ਵਧੀਆ ਕਰਨਾ ਗਾ।
ਤੇ ਹਰਮਨ, ਤੇਰਾ ਕਿਹੜਾ ਕਰੈਕਟਰ ਇਹਦੇ 'ਚ?
ਦਿਖਾਉਣੀ ਆ, ਬਣਤਾ ਜਾਣਦੇ ਹਜੇ। ਓ ਯਾਰ ਕਾਲਾ ਪਰਨਾ ਦੀ ਇੱਕ ਮੈਂ ਲੈ ਕੇ ਆਇਆ ਤੜਕੇ ਯਾਰ।
ਦੱਸ ਤਾਂ ਦੇ।
ਆਹ ਬੱਲਾ ਵੱਡੀ ਬੱਲਾ
ਓਏ ਨਹੀਂ, ਪੱਗ ਨਹੀਂ, ਪਰਨਾ ਦੀ
ਚਾਲ ਚੱਲਣ ਤਾਂ ਦੇਖ ਕੇ ਵੀ
ਆ ਪਿਆ,
ਛੋਟਾ ਜਿਹਾ।
ਲੱਗਦਾ ਬਾਬੇ ਦਾ ਹੀ ਸਰਦਾਲੂ ਹੋਣਾ।
ਇਹਦੇ ਲਵੇ ਚਾਦਰਾ ਉਹ।
ਓਏ ਨਹੀਂ, ਉਹਦਾ ਪਰਨਾ ਦੀ ਕਿੱਥੇ ਬੰਨ ਚਾਦਰਾ ਹੈ ਹੀ ਨਹੀਂ, ਉਹ ਐਡਾ ਪਰਨਾ ਦੀ ਛੋਟਾ ਜਿਹਾ ਮੈਂ ਤੜਕੇ ਲਿਆਇਆ ਯਾਰ।
ਬੱਗੜ ਬਾਬਾ ਜੀ, ਤੁਹਾਡੇ ਕਰੈਕਟਰ ਬਾਰੇ ਬੋਲੋ।
ਅੱਖਾਂ ਦਾ
ਦੂਰ ਹੋ ਜਾ, ਚੱਲ ਤੂੰ ਚਲੀ ਜਾ।
ਬੋਲਣਾ ਨਹੀਂ ਬੋਲਣਾ।
ਤੇ ਹੁਣ ਮੈਂ ਦੱਸਦੀ ਆ ਇਹ ਫਿਲਮ ਕੀ ਆ।
ਯਾਰ ਅੱਖਾਂ ਦਾ ਇਹ ਦੱਸ ਦਿੰਦੇ ਆ।
ਦੱਸੋ।
ਹੂੰ ਇਹ ਜਿਹੜੀ ਫਿਲਮ ਹੈ, ਇਹ ਚੰਬਲਿਆ ਸੀਰੀ ਆ।
ਹੂੰ ਦੱਸੋ ਇਸ ਫਿਲਮ ਬਾਰੇ।
ਇਹਦੇ ਵਿੱਚ ਦਿਖਾਇਆ ਜਾ ਰਿਹਾ ਕਿ ਜੱਟ ਹੈ ਜਿਹੜਾ ਸੀਰੀ ਤੋਂ ਕਿੰਨਾ ਕੁ ਪਰੇਸ਼ਾਨ ਹੈ, ਹਨਾ।
ਹੂੰ
ਸਾਰੇ ਸੀਰੀ ਨਹੀਂ ਮਾੜੇ ਹੁੰਦੇ, ਕਈ ਕੰਮ ਵੀ ਕਰਦੇ ਨੇ ਬਹੁਤ ਵਧੀਆ, ਪਰ ਜਿਹੜਾ ਸਾਡਾ ਸੀਰੀ ਹੈ ਨਾ, ਇਹ ਪੈਸੇ ਤਾਂ ਲੈ ਜਾਂਦਾ ਪਰ ਕੰਮ ਨਹੀਂ ਕਰਦਾ, ਡੱਕੇ ਦੇ ਦੋ ਨਹੀਂ ਕਰਦਾ ਹੈਗਾ।
ਚੰਬਲਾ ਹੋਇਆ।
ਚੰਬਲਿਆ ਹੋਇਆ ਸੀਰੀ ਆ।
ਹੂੰ
ਡੱਕੇ ਤੇ ਦੋ ਨਹੀਂ ਹੁੰਦੇ, ਡੱਕਾ ਦੂਰਾ ਨਹੀਂ ਕਰਦਾ।
ਚੱਲ ਡੱਕਾ ਦੂਰਾ ਨਹੀਂ ਕਰਦਾ,
ਡੱਕੇ ਦੇ ਦੋ ਵੀ ਹੁੰਦੇ ਨੇ,
ਦੂਰਾ ਹੋ ਕੇ ਡੱਕਿਆ ਦੋ ਹੀ
ਕੰਮ ਚੋਰ ਹੈ ਨਿਰਾ ਪੂਰਾ ਰੱਜ
ਉਹ
ਹੋਣਗੇ।
ਕੇ।
ਦੋ ਹੀ ਹੋਣਗੇ।
ਹਾਂ, ਨਿਰਾ ਪੂਰਾ ਕੰਮ ਤੋਂ ਪਰੇਸ਼ਾਨ, ਅਸੀਂ ਉਸ ਤੋਂ ਬਹੁਤ ਪਰੇਸ਼ਾਨ ਆ। ਪੈਸੇ ਤਾਂ ਲੈ ਜਾਂਦਾ ਪਰ ਕੰਮ ਸਾਨੂੰ ਹੀ ਕਰਨਾ ਪੈਂਦਾ ਹਨਾ, ਸਾਰੀ ਬਿਪਤਾ ਮੈਨੂੰ ਹੀ ਪਿੱਟਣੀ ਪੈਂਦੀ ਆ ਜਾਂ ਮੇਰਾ ਘਰ ਵਾਲਾ ਕਰਦਾ ਹਨਾ। ਉਹ ਪੈਸੇ ਲੈਂਦਾ ਹੈ, ਬਣ ਠਣ ਕੇ ਫਿਰੀ ਜਾਂਦਾ। ਬਾਕੀ ਤੁਹਾਨੂੰ ਦਿਖਾਵਾਂਗੇ ਫਿਲਮ ਦੇ ਵਿੱਚ। ਜਿਨ੍ਹਾਂ ਜਿਨ੍ਹਾਂ ਦੇ ਸੀਰੀ ਕੰਮ ਨਹੀਂ ਕਰਦੇ, ਉਹ ਜ਼ਰੂਰ ਕਮੈਂਟ ਕਰਕੇ ਦੱਸਿਓ।
ਉਹ ਕਿੱਥੇ ਆ ਤੇਰੇ ਕੱਪੜੇ ਨੇ
ਤੇ ਤੇ ਮੇਰਾ ਤੂੰ ਕੁੱਡੀ
ਯਾਰ। ਪਰਨਾ ਲੱਭੋ ਬਈ, ਉਹਦੇ
ਆ ਲੈ
ਇਹ
ਬਿਨਾਂ ਗੱਲ ਨਹੀਂ ਬਣਨੀ।
ਯਾਰ।
ਉਹਦਾ ਪੱਗ ਹੈ ਬਾਬਾ, ਉਹ ਯਾਰ
ਸਾਡੇ ਲਵਪ੍ਰੀਤ ਜੀ ਨੇ।
ਤੇ ਇਹ ਹੈਗੀ ਆ
ਹਾਂਜੀ, ਤੁਹਾਡੀ
ਐਡਾ ਪਰਨਾ ਲੈ ਕੇ ਆਇਆ ਮੈਂ ਨਿੱਕਾ
ਸੀਰੀ ਦੀ ਘਰ ਵਾਲੀ।
ਲੱਤ ਕਿੱਦਾਂ ਹੈ ਤੁਹਾਡੀ?
ਜਿਹਾ, ਉਹ ਬੰਨਣਾ, ਉਹਦੇ ਬਿਨਾਂ ਤਾਂ
ਇਹ ਸਿਰੀ ਦੇ ਘਰ ਵਾਲੇ ਨੇ ਜੀ ਇਹ?
ਇਹ ਸੀਰੀ ਦੇ ਘਰ ਵਾਲੀ ਆ।
ਗੱਲ ਹੀ ਨਹੀਂ ਬਣਨੀ।
ਅੱਛਾ,
ਵਾਲ ਖੁੱਲਣੇ ਨੇ ਫਿਰ, ਉਹਦੇ ਬਿਨਾਂ ਖੁੱਲਦੇ ਨਹੀਂ।
ਸੀਰੀ ਨੂੰ ਮੈਂ ਸਿਖਾ ਸਿਖਾ ਭੇਜਦੀ ਹੁੰਦੀ ਆ ਵੀ ਐਂ ਕਰ, ਉੱਥੇ ਜਾ ਕੇ ਐਂ ਕਰ।
ਕੀ ਬਾਤ ਹੈ।
ਸਾਡੇ ਕਹਿਣੇ ਤੇ
ਤੇ
ਆਹ ਮੋਬਾਈਲ ਕਿਹਦਾ ਹੋਇਆ?
ਚੱਲਦਾ ਸੀ।
ਮੇਰਾ ਹੀ ਆ ਬੰਦੇ ਨੂੰ।
ਲੈ ਹਰਮਨ ਆਇਆ, ਲਾਈਏ ਗੀਤ।
ਮੇਰਾ ਵੀ ਕਿੱਡਾ ਵੱਡਾ ਦਿਲ ਆਇਆ ਨਾ,
ਇਹ ਤਾਂ ਅੱਖਾਂ ਨਾਲ ਹੀ ਬੰਦਾ ਮਾਰ ਦੇਵੇ।
ਕਿੱਡਾ ਵੱਡਾ ਦਿਲ ਹੈ ਮੇਰਾ, ਲੱਖ ਰੁਪਏ ਦਾ ਮੋਬਾਈਲ ਧਰ ਕੇ ਮੈਂ ਹੀ ਭੁੱਲ ਗਿਆ।
ਬਈ ਅਸੀਂ ਸਾਨੂੰ ਵੀ ਨਹੀਂ ਸਾਰਾ ਦਿਨ।
ਬਹੁਤ ਵੱਡਾ ਦਿਨ ਹੈ, ਚੜਾਵਾ ਚੜਦਾ ਤੁਹਾਡੇ ਕੋਲੇ।
ਹੂੰ
ਤਾਨੀ ਆ ਯਾਰ ਮੈਂ।
ਕਿੱਡਾ ਕੁ ਵੱਡਾ ਦਿਲ ਆ?
ਹੂੰ
ਓਏ ਆਹੀ ਮੰਨਣਾ
ਕਿੱਡਾ ਕੁ ਵੱਡਾ ਦਿਲ ਆ?
ਤਾਨੀ ਆ ਵਾਹਾਂ ਫੜਮ ਬੇੜਾ ਦਿਲ ਹੈ ਆ ਦੇ।
ਦੇਖੋ ਫੋਨ ਦਿਖਾਈ। ਲੱਖ ਰੁਪਏ ਦਾ ਨਾ ਕਿਤੇ ਹੋਰ ਕੁਛ ਵੀ ਮਰ ਜਾਂਦਾ।
ਡੇਢ ਲੱਖ ਦਾ, ਲੱਖ ਦਾ ਤਾਂ ਮੂੰਹ ਚੋਂ ਨਿਕਲ ਗਿਆ ਹੁਣ। ਹੂੰ।
ਕੀ ਬਣ ਜਾਣ ਮੈਂ
ਆ ਦੇਖੋ ਹਰਮਨ ਦਾ ਗੈਟਅਪ। ਹਰਮਨ, ਤੇਰਾ ਕਿਹੜਾ ਕਰੈਕਟਰ ਬੋਲ ਹੁਣ।
ਦੱਸਾਂਗਾ ਤੈਨੂੰ ਜਦੋਂ ਪੁੱਛਾ ਦਿੱਤੀ ਨਾ ਤੈਨੂੰ, ਤੇਰੇ ਕੰਨ ਚੱਕੇ ਸਾਰੇ, ਪੁਰਾਣੀਆਂ ਨਵੀਆਂ ਗੱਲਾਂ ਸਾਰੀਆਂ ਦੱਸੀਆਂ ਤੈਨੂੰ, ਫੇਰ ਪਤਾ ਲੱਗੂ।
ਹੂੰ ਅੱਛਾ,
ਹੂੰ ਤੇਰੀਆਂ ਸਾਰੀਆਂ ਗੱਲਾਂ ਦੱਸੂ, ਤੇਰੀਆਂ ਵੀ ਦੱਸੂ।
ਦੱਸ ਦੀ,
ਦੱਸ ਦੀ ਤੈਨੂੰ ਸਾਡੀ ਕਿਸੇ ਗੱਲ ਦਾ ਹੀ ਨਹੀਂ ਪਤਾ।
ਦੱਸੂ ਦੱਸੂ, ਕਣ ਚੱਕਾਂਗੇ ਉਹਦਾ ਕਣ ਦੱਸੂ,
ਦੱਸ ਦੀ।
ਦੇਖੀ ਤੂੰ।
ਮੈਂ ਤਾਂ ਤੁਹਾਡੇ
ਭੋਗ ਲਾ ਲਾ ਕੇ।
ਆਓ ਜੀ, ਤੁਹਾਨੂੰ ਦਿਖਾਉਂਦੇ ਆ।
ਪੁੱਛਾਂ ਦਵਾਨੇ ਆ।
ਲਿਆ ਬਈ, ਲਿਆ ਉਰੇ। ਚੱਲ ਕੇ ਲਿਆ। ਪਰ ਉੱਤੇ ਨਾ ਇਹਨੂੰ ਲਾ।
ਨਾ ਨਾ, ਇੱਥੇ ਹੀ ਰੱਖਾਂਗੇ। ਕਹਿੰਦਾ ਉਹ ਇਹਨੂੰ ਇਹ- ਇਹਦੇ ਨਾਲ ਗੱਲਾਂ ਕਰਿਆ ਕਰੀ।
ਐ ਨਹੀਂ, ਐ ਨਹੀਂ, ਐ ਨਹੀਂ। ਆ ਮੜਾ ਜਾ ਫੜੋ ਫੋਨ।
ਹਾਂ ਬਾਬਾ, ਦੇਖੀ ਇਹਨੂੰ ਕਹਿ ਵੀ।
ਆ ਤੇਰੀ ਬੋਲੀ।
ਹਾਂ ਬਾਬਾ, ਦੱਸ ਫਿਰ।
ਖੜ ਜਾ ਓਏ।
ਹਾਂ ਬਾਬਾ।
ਇਹ ਤਿਆਰੀ ਕਰਦੇ ਨੂੰ ਰਿਹਾ ਮੈਂ ਕਿਤੇ।
ਕੀ ਹਾਲ ਆ ਬਾਪੂ?
ਉਹ ਤੇ ਕੱਪੜਾ ਪਾ ਓਏ ਹਰਮਨ।
ਪਾਵਾਂਗੇ, ਲਾਲ ਕੱਪੜਾ ਪਿਆ। ਇੱਟਾਂ ਹੋਰ ਚੱਕ ਕੇ ਦੋ ਚਾਰ, ਫਿਰ ਸਮਾਰਕੀ ਬਣਾਈਏ।
ਆ ਵੀ ਆਣਾ ਦਿਖਾ, ਆ ਵੀ ਆਣਾ।
ਚੱਕ ਲੈ ਕਿਹੜੀ ਮਰਜ਼ੀ ਚੱਕ ਲੈ, ਚੱਕ ਲੈ।
ਦੋ ਤਾਂ ਚੱਕ, ਦੋ ਤਾਂ ਚੱਕ। ਆ ਟੈਲਾਂ ਉੱਤੇ ਧਰਾਂਗੇ। ਥੱਲੇ ਇੱਕ ਬੱਬਲ ਲਾਲ ਕੱਪੜਾ ਪਿਆ, ਉਹ ਲਈ।
ਕਿੱਥੇ ਪਿਆ?
ਖੜਿਆ ਖੜਿਆ, ਐਂ ਤਾਂ ਨਹੀਂ, ਇਹਦੇ ਉੱਤੇ ਇੱਕ ਇੱਕ ਹੋਰ ਧਰ।
ਗੱਡੀ 'ਚ ਪਿਆ ਉਹ ਕਿਹੜਾ ਗੱਡੀ ਕੱਢ ਕੱਢ ਲਿਆ
ਥੱਲੇ ਲਾਲ ਜਿਹਾ ਕੱਪੜਾ ਹੈ। ਇੱਕ ਇੱਟ ਹੋਰ ਪਿਆ।
ਹਾਂ, ਦੱਸ।
ਉਰੇ ਆ, ਤੈਨੂੰ ਮੈਂ ਸੀਨ ਦੱਸਦਾ। ਇੱਧਰ ਤਾਂ ਓਏ, ਉਹ ਤਾਂ ਉੱਧਰ ਹੈ।
ਹਾਂ।
ਆ ਦੇਖ।
ਹਾਏ ਓਏ,
ਪਤਾ ਨਹੀਂ ਕਿਵੇਂ ਕਰਦਾ ਹਰਮਨ।
ਹਾਏ ਹਰਮਨ, ਤੂੰ ਤਾਂ ਵਾਲੇ ਚ ਉਹ ਤੇਰੀ।
ਹੈ।
ਲਓ ਜੀ, ਮਿਲੋ ਸੁੱਖੀ ਖਿਆਲ ਜੀ ਨੂੰ। ਕਿਵੇਂ ਲੱਗ ਰਿਹਾ ਹੈ ਫਿਲਮ ਕਰਕੇ ਸਾਡੇ ਨਾਲ?
ਮੈਨੂੰ ਬਹੁਤ ਵਧੀਆ ਲੱਗ ਰਿਹਾ, ਬਹੁਤ ਘੈਂਟ ਘੈਂਟ ਕਰੈਕਟਰ ਨੇ। ਬੱਬਲ ਤਾਂ ਜਮੀ ਐਂਡ ਗੱਲਬਾਤ ਆ। ਊਂ ਮੇਰੀ ਚਾਚੀ ਆ ਇਹ ਵਿਚਾਰੀ, ਰੋਟੀ ਪਾਣੀ ਪੁੱਛ ਲੈਂਦੀ ਆ ਵਧੀਆ, ਹੋਰ ਕੀ ਆ, ਦੋ ਡੰਗ ਦੀ ਰੋਟੀ ਖਾ ਲੈਂਦੇ ਆ। ਅਗਲੇ ਸਾਲ ਕਹਿੰਦੇ ਫੇਰ ਲਾਵਾਂਗੇ ਤੈਨੂੰ, ਮੋਹ ਵਾਲਾ ਕਰਦੇ ਆ ਮੈਨੂੰ।
ਹਾਂ ਹਾਂ ਹਾਂ, ਰਲਾਵਾਂਗੇ।
ਹੈਂ ਚਾਚੀ, ਰਲਾਓਗੇ? ਹੈਂ, ਕਿੰਨੇ ਸਾਲ ਰੱਖੋਗੇ ਮੈਨੂੰ?
ਬਈ ਜਦ ਤੱਕ ਬੰਦਾ ਬਣ ਕੇ ਰਹੇਗਾ। ਤੂੰ ਤਾਂ ਸਾਡੇ ਪੈਸੇ ਖਾਈ ਜਾਂਦਾ।
ਫਿਰ ਖਾਣ ਵਾਸਤੇ ਹੁੰਦੇ ਆ ਪੈਸੇ, ਇੰਨਾ ਕੰਮ ਵੀ ਕਰਦਾ, ਤੁਹਾਡਾ ਬੱਬਰ ਵੀ ਭਰਦਾ ਮੈਂ ਸਾਰਾ ਦਿਨ ਪਸ਼ੂਆਂ 'ਚ।
ਅੱਛਾ, ਤੁਹਾਡਾ ਜਿਹੜਾ ਕਰੈਕਟਰ ਹੈ ਉਹਦੇ ਬਾਰੇ ਬੋਲੋ, ਕਿਵੇਂ ਲੱਗ ਰਿਹਾ ਤੁਹਾਨੂੰ ਇਹ ਕਰੈਕਟਰ ਕਰਕੇ?
ਕਰੈਕਟਰ ਮੇਰਾ ਹੈਗਾ ਸੀਰੀ ਦਾ, ਇਹਨਾਂ ਦੇ ਘਰੇ ਰਲਿਆ ਹੋਇਆ, ਵਿਚਾਰੇ ਘੱਟ ਹੀ ਪੈਸੇ ਪੂਸੇ ਦੇ ਕੇ ਰਾਜੀ ਨੇ ਇਹ ਮੈਨੂੰ।
ਹੂੰ। ਕਿਉਂ, ਪੈਸੇ ਤਾਂ ਇੰਨੇ ਲੈ ਜਾਂਦਾ ਮੇਰੇ ਤੋਂ, ਲੁੱਟ ਲੁੱਟ ਕੇ ਤਾਂ ਖਾ ਗਿਆ ਸਾਨੂੰ।
ਚੱਲ ਐਂ ਤਾਂ ਮੇਰਾ ਖੁੱਲਾ ਖਰਚਾ, ਚੱਲ ਕੋਈ ਨਾ।
ਅੱਛਾ, ਮੈਨੂੰ ਐਂ ਦੱਸ, ਹੈ ਨਾ, ਅਹ ਸੁੱਖੀ ਖਿਆਲ ਜੀ, ਇਹ ਦੱਸੋ ਵੀ ਜਿਵੇਂ ਤੁਸੀਂ ਫਿਲਮ 'ਚ ਕਰ ਰਹੇ ਆ ਵੀ ਐ ਪੈਸੇ ਲੈ ਕੇ ਹੈ ਨਾ ਕੰਮ ਨਾ ਕਰਨਾ ਮਾਲਕ ਦਾ ਚੰਗੀ ਗੱਲ ਤਾਂ ਨਹੀਂ ਹੈਗੀ, ਹੈ ਨਾ?
ਹੂੰ। ਨਾ ਨਾ ਨਾ, ਮਾੜੀ ਗੱਲ ਆ,
ਮਾੜੀ ਗੱਲ ਆ ਨਾ। ਜੇ ਪੈਸੇ ਲਓ ਤਾਂ ਕੰਮ ਕਰਨਾ ਚਾਹੀਦਾ ਮਾਲਕ ਦਾ, ਹੈ ਨਾ?
ਸਹੀ ਗੱਲ ਆ। ਹਾਂ,
ਹੋਰ ਕੋਈ ਮੈਸੇਜ?
ਮੈਸੇਜ ਆਇਆ ਵੀ ਵਧੀਆ, ਇੱਕ ਦੂਜੇ ਨਾਲ ਰਲ ਕੇ ਰਹੋ, ਕਿਸੇ ਦਾ ਮਾੜਾ ਨਾ ਕਰੋ ਭਾਈ, ਚੰਗਾ ਕਰੋ।
ਅਸੀਂ ਇਸ ਫਿਲਮ 'ਚ ਇਹੀ ਦਿਖਾ ਰਹੇ ਹਾਂ ਵੀ ਜੇ ਨੌਕਰ ਕੰਮ ਨਾ ਕਰੇ ਤਾਂ ਮਾਲਕ ਕਿੰਨਾ ਕੁ ਪਰੇਸ਼ਾਨ ਹੁੰਦਾ, ਹੈ ਨਾ?
ਹਾਂ, ਮੈਂ ਇਹਨਾਂ ਨੂੰ ਬਹੁਤ ਘੱਟ ਪਰੇਸ਼ਾਨ ਕੀਤਾ ਵਿਚਾਰਿਆਂ ਨੂੰ, ਇਹ ਬਹੁਤ ਕਰਦੇ ਰਹੇ ਮੈਨੂੰ।
ਆਹੋ, ਕੋਈ ਨਾ, ਫਿਲਮ 'ਚ ਦਿਖਾਵਾਂਗੇ।
ਮੇਰਾ ਮੋਢਾ ਉਤਰਿਆ ਪਿਆ ਮੇਰਾ, ਫੇਰ ਵੀ ਕੰਮ ਕਰਾਉਂਦੇ ਨੇ।
ਝੂਠ ਬੋਲ ਕੇ ਪੈਸੇ ਲੈ ਗਿਆ ਮੇਰੇ ਤੋਂ। Thank you.
Okay ਜੀ।
ਹਾਂ ਬਾਬਾ, ਦੱਸ।
ਇੱਧਰ ਦੀ ਨਾ ਦੇ, ਇੱਧਰ ਦੀ, ਉਹਨਾਂ ਵਾਲੀ ਸਾਈਡ।
ਵਿਚਾਲੇ ਜਾਵਾਂ? ਠੀਕ ਹੈ। ਕਿਹੜੀ ਆ ਆ ਸਾਈਡ ਦੀ?
ਹਾਂ, ਉਹਨਾਂ ਦੀ। ਮੈਂ ਪਰਾਂ ਜਾਊਂਗਾ। ਰੈਡੀ, ਐਕਸ਼ਨ।
ਹੂੰ। ਇਸ ਸਾਲ ਦੀਆਂ ਮੈਂ ਸਾਈ ਬਾਰੇ ਬੰਨਿਆ ਆ, ਸੰਨੀਆਂ ਵੀ ਕਰਤੀਆਂ। ਨੌ ਵਜੇ ਪਏ ਨੇ, ਕੰਜਰ ਦਾ ਹਜੇ ਤੱਕ ਨਹੀਂ ਆਇਆ। ਬਸ ਕੀ ਕਰੂਗਾ ਬੰਦਾ? ਬੰਦਾ ਕਹੂੰ ਦਾ ਭਾਈ ਦਾ ਬੰਦਾ ਪਿੱਪਲ ਕਰਾ ਲਿਆ, ਪਿੱਪਲ ਨਹੀਂ ਹੋਏ।
ਰੂੜੀ ਪਾ ਕੇ ਦੁਬਾਰਾ ਫੇਰ ਟੋਕਰੇ ਚ ਵਾਲੀ ਕਹਿੰਦਾ ਪਿੱਪਲ ਨਹੀਂ ਕਹਿਣਾ ਹੁਣ।
ਕਲੋਜ਼ ਆ ਤੇਰਾ ਜਮਾ ਨੱਕ ਦਾ।
ਬੜਾ ਦੱਬ ਦੱਬ ਕੇ ਮਾਰੂਗਾ ਇਹ ਠੋਕਰੇ ਮਾਰ ਕੇ ਇਹਨੂੰ।
ਨੱਕ ਦੇ ਐਕਸਪ੍ਰੈਸ਼ਨ ਨਹੀਂ ਕੱਲੇ ਦੇ।
ਦੱਸਣੇ ਨੇ ਦੱਸੋ ਤੁਹਾਡੇ ਚ ਟੂਮਾ ਕੌਣ ਚੱਕ ਕੇ ਲੈ ਗਿਆ ਸੀ?
ਹਾਂ
ਉਹ ਕੋਈ ਜਵਾਬ ਦੇਊ ਗੱਲ ਦਾ। ਇੱਕ ਜਵਾਬ ਦਿੱਤਾ ਉਹਨੇ, ਫੇਰ ਆ ਗਿਆ ਦੁਬਾਰੇ। ਇੱਕ ਗੱਲ ਪੁੱਛੀ, ਫੇਰ ਉਹਦਾ ਜਵਾਬ ਦਿੱਤਾ, ਫੇਰ ਇੱਧਰ ਆ ਗਿਆ।
ਹਾਂ ਹਾਂ
ਐਂ ਚੱਲਦਾ ਹੁੰਦਾ ਉਹਨਾਂ ਦਾ ਐਟੀਟਿਊਡ ਜੇ
ਹਾਂ
ਇੱਕ ਵਾਰ ਅੜ ਵੀ ਨਹੀਂ, ਇੱਕ ਵਾਰੀ ਅੜ ਵੀ ਨਹੀਂ।
ਇੰਨੀ ਕੁ ਗੱਲ। ਹਾਂ
ਮੈਂ ਮੈਂ ਇਹਨੂੰ ਕਹਾਂ ਬਾਬਾ ਵੀ ਮੈਨੂੰ ਤਾਂ ਪਤਾ ਨਹੀਂ ਹੈਗਾ, ਠੀਕ ਹੈ।
ਹਾਂ ਹਾਂ
ਕਹਿੰਦਾ ਘਰ ਚ ਕਿੰਨੇ ਜੀ ਹੋ? ਹਾਂ ਕਹਿ ਕਹਿੰਦਾ ਘਰ ਚ ਕਿੰਨੇ ਜੀ ਹੋ? ਮੈਂ ਕਿਹਾ ਬਾਬਾ ਜੀ ਦੋ। ਕਹਿੰਦਾ ਟੱਬਰ ਚ ਪੁੱਛਿਆ ਐ ਨਹੀਂ, ਕਹਿੰਦਾ ਟੱਬਰ ਚ ਪੁੱਛਿਆ ਕਿੰਨੇ ਜੀ ਹੋ?
ਇਹ ਤੂੰ ਦੱਸ ਬਾਬਾ।
ਠੀਕ ਹੈ।
ਹਾਂ
ਮੈਂ ਕਿਹਾ ਬਾਬਾ ਮੈਨੂੰ ਤਾਂ ਪਤਾ, ਤੂੰ ਦੱਸ ਕਿੰਨੇ ਆ।
ਹਾਂ
ਕਹਿੰਦਾ ਜੇ ਦੱਸਤਾ ਫਿਰ ਮੰਨੇਗਾ?
ਕਹਿੰਦਾ ਮੈਨੂੰ ਦੱਸ ਕੇ ਵੀ ਗਈ ਆ ਤੇਰੇ ਇਹਦੇ ਬਾਰੇ ਸਾਰਾ
ਹਾਂ
ਹਾਂ, ਕਹਿੰਦਾ ਫਿਰ ਜੇ ਦੱਸਤਾ ਕਹਿੰਦਾ ਫਿਰ ਮੰਨੇਗਾ?
ਕੁਝ।
ਹਾਂ
ਤੂੰ ਜਾਣਦਾ ਨਹੀਂ ਕਹਿੰਦਾ, ਤੈਨੂੰ ਪਤਾ ਨਹੀਂਗਾ। ਕਹਿੰਦਾ ਹੁਣੇ ਦੱਸ ਦਿੰਦਾ। ਕਹਿੰਦਾ ਐਂ ਕੰਮ ਉਲਝ ਗਿਆ।
ਹਾਂ ਹਾਂ
ਕਹਿੰਦਾ ਦੇਖੋ, ਕਹਿੰਦਾ ਤੂੰ ਫਿਰ ਮੈਂ ਕਰਕੇ ਵਾਹ ਮੈਂ ਕਿਹਾ ਵਾਹ ਮੈਂ ਤੂੰ ਤੇ ਤੇਰੀ ਘਰ ਵਾਲੀ ਤੇ ਇੱਕ ਤੇਰਾ ਮੁੰਡਾ ਹੈ ਨਹੀਂ ਓਏ।
ਹਾਂ
ਆ ਲੈ ਆ ਗਿਆ, ਕਹਿੰਦਾ ਚੇਲੇ ਚ ਕੱਢ ਕੱਢ ਵੀ ਕਹਿੰਦਾ ਜਾ ਕਰ ਆ
ਹਾਂ।
ਵਜਨ ਨਹੀਂ ਬਈ, ਵਜਨ ਮੈਂ ਤਾਂ ਕੰਮ ਦੇਣਾ
ਜਾ
ਆ ਜਾ ਕਰੀਏ,
ਆ ਜਾ, ਕਹਿੰਦਾ ਚੇਲੇ ਚ ਕੱਢ ਵੀ ਕਹਿੰਦਾ ਕਰ।
ਧੂੰਆਂ ਨਹੀਂ ਨਿਕਲਣਾ ਚਾਹੀਦਾ ਤੇਰਾ।
ਆ ਜਾ ਵੀ ਆ ਹੋ ਗਈ।
ਜਪਨਾਮ ਬੰਦੇ ਜੀ।
ਜਪਨਾਮ ਜੀ, ਜ਼ੁਕਾਮ ਹੋ ਰਿਹਾ ਜੀ, ਜਪਨਾਮ।
Ready, action.
ਉਹ ਸੱਥ 'ਚ ਖਲੋ ਕੇ ਮਾਰੇ ਥਾਪੀਆਂ, ਪੋਤਾ ਸੂਬੇ ਦਾ ਜਵਾਨ ਹੋ ਗਿਆ।
ਆਇਆ, ਓਕੇ। ਇੱਕ ਹੋਰ ਨਹੀਂ ਮਾੜਾ ਜਿਹਾ।
ਉਂਗਲੇ
ਬੱਗੜ ਬਾਬਾ ਕਿੱਥੇ ਹੈ? ਕਹਿੰਦੇ ਬਾਬਾ ਜੀ ਇਹ ਵੀ ਪਹਿਲੇ ਤਲਾਈ ਤੇ ਕਹਿੰਦੀ ਉਹਨਾਂ ਚ ਕਹਿੰਦੀ ਆਉਂਦੀ
ਯਾਰ ਇੱਕ ਪਪੂਤੀ ਹੈਗਾ ਲਾਉਣੇ ਆ ਤਵੀਤ ਉਹ ਚਾਹੀਦਾ ਆ ਭਈਆ ਓਏ।
ਹਾਂ, ਕੁਛ ਉਹਦਾ
ਆ ਬੰਗੀ ਕਰਦਾ ਆ ਭਈਆ
ਕਹਿੰਦੀ ਉਹਨਾਂ ਚ ਆਉਂਦੀ ਆ ਧੱਕਾ ਕਹਿੰਦੀ ਮੈਂ ਤਾਂ
ਉਹ ਇਹਦੇ ਕੱਪੜੇ ਦਾ ਮਾਰੋ ਲਾ ਇਹਦੀ ਮੈਨੂੰ ਗੁੱਟ ਤੇ ਬੱਲਣ ਚੱਕ। ਹੋਰ ਆਪਣੇ ਕੋਲੇ ਕੀ ਰਹਿ ਗਿਆ? ਪਪੂ ਦਾ ਚੂਰਨ ਦਾ
ਚੱਕ ਦਾਂਗੇ, ਕਰ ਦਾਂਗੇ ਗਰਦ ਗਰੋਲ ਤੇਰਾ ਤਾਂ ਬਾਬੇ ਨੂੰ।
ਲੈ ਫੜ। ਘਰ ਵਾਲੀ ਬਾਪ ਉਹਦਾ, ਹਾਂ ਬਾਪ ਉਹਦਾ ਮਰਿਆ ਹੋਇਆ, ਤਿੰਨ ਭੈਣਾਂ ਨੇ,
ਆ ਤਿਆਰ ਹੋ ਗਿਆ ਧੂਣਾ।
ਦੂਜੇ ਰੋਡ ਹੀ ਜਾਂਦਾ ਮੈਂ
ਠੀਕ ਹੈ। ਚੜ੍ਹਦੇ ਪਾਸੇ ਕਹਿੰਦੀ ਗੇਟ ਆ ਉਹਦਾ, ਠੀਕ ਹੈ।
ਲੈ ਬਾਬਾ ਤੇਰੇ ਵੀ ਬੰਨਾ ਹੋਊਗਾ ਤੇ ਤੇਰੇ ਵੀ ਬੰਨਾ ਹੋਊਗਾ।
ਸਿਵਿਆਂ ਚ ਕਹਿੰਦੀ ਜਾ ਕੇ ਉਹਨੇ ਤਿੰਨ ਕਹਿੰਦੀ ਉਦੋਂ ਦਾ ਕਹਿੰਦੀ ਦਿਮਾਗ 'ਚ ਧਿਆਨ ਦਾ, ਕਹਿੰਦੀ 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 ਉਹ ਤਾਂ ਭੂਤ ਪਾਤ ਆਉਂਦੀ ਹੈ ਕਹਿੰਦੀ, ਤੇ ਕਹਿੰਦੀ
ਅੰਦਰ ਹੀ ਲਾ ਦਾਂਗੇ ਇਹਨਾਂ ਨੂੰ ਤਾਂ ਅੰਦਰ। ਤੇਲ ਚ ਡੋਬੋ ਚੰਗੀ ਤਰ੍ਹਾਂ।
ਆ ਕਰ ਮੜਾ
ਮੈਂ ਹੁਣ ਨਵੇਂ ਰੋਟੀ ਪਾਉਣ ਦੀ ਸੀਗੀ ਸਿਵਿਆਂ 'ਚ ਜਾ ਕੇ ਕਹਿੰਦੀ ਬੋਲਦਾ,
ਕੜਾ ਲਾ ਦੇ, ਠੀਕ ਆ।
ਸਾਡਾ ਤਾਂ ਵਿੱਚ ਕਰਨਾ ਸੀ, ਲੈਂਦਾ ਨਹੀਂ ਇਹ।
ਠੀਕ ਹੈ। ਕਹਿੰਦੀ ਉਦੋਂ ਤੋਂ ਬਾਅਦ ਇਹਦਾ ਹੋਇਆ ਸਾਰਾ ਕੁਝ ਦੱਸ ਗਈ ਸੀ ਸਿਵਿਆਂ ਸਿਵਿਆਂ ਵਾਲੀ ਗੱਲ।
ਹਾਂ, ਸਿਰ ਨੂੰ ਵਾਲਾ ਬਾਈ ਵਿੱਚ ਦੀ
ਆ ਜਾਓ ਕਰੀਏ।
ਦੇਖੋ ਜੀ ਹਰਮਨ ਦੀ ਨਵੀਂ ਲੁੱਕ ਤੇ ਬੱਗੜ ਦੀ ਵੀ ਨਵੀਂ ਲੁੱਕ,
ਲਾਈਟ ਚੱਕ ਕੇ ਲਿਆਵਾਂ, ਲਾਈਟ ਚੱਕ ਕੇ ਲਿਆਵਾਂ ਥੱਲੋਂ ਹੈ।
ਹਾਂ, ਲਾਈਟ ਮਾਲਾ।
ਇਹ ਵੀ ਨਵੀਂ ਲੁੱਕ।
ਆ ਜਾਓ।
ਸੁੱਖੀ।
ਓਏ ਇੱਕ ਕਾਪੀ ਪਈ ਆ ਗੱਡੀ 'ਚ, ਉਹ ਵੀ ਚੱਕ ਲਈ।
ਹੋਰ ਕੀ ਕਾ ਯਾਰ ਕਰ ਸਕਦੇ ਆ ਆਪਾਂ?
ਇਹ ਆ ਗਏ ਬਾਬੇ ਦੇ ਸ਼ਰਧਾਲੂ। ਜੈ ਹੋ।
ਆਓ ਬਾਬਾ ਜੀ।
ਬਲੌਗੀ ਬਲੌਗ ਹੋਏ ਪਏ।
ਹੈ ਬਲੋਗੋ ਲੱਗੀ ਹੋਈ ਪਈ
ਆ ਆ ਤਾਂ ਤੇਰਾ ਫੋਨ ਆ।
ਹੈ। ਉਹ ਮੇਰਾ, ਮੈਂ ਤਾਂ ਹਰਮਨ ਦੇ ਚ ਬਣਾ ਰਹੀ ਸੀ।
ਹੋਰ ਸੁੱਕੀ
ਮੈਂ ਇੱਕ ਪਰਾ ਹੋ।
ਇਹ ਬਾਬੇ ਦੇ ਸ਼ਰਧਾਲੂ ਆ ਰਹੇ ਨੇ ਜੀ, ਦੇਖੋ ਮੇਲਾ ਭਰਦਾ, ਬਾਬੇ ਦੀ ਬੜੀ ਮੰਨਤ
ਮੇਰੇ ਹਿਸਾਬ ਨਾਲ ਤਾਂ ਸਹੀ ਹੈ ਯਾਰ।
ਉਸ ਨਮਾ ਮੈਨੂੰ ਦੀ
ਹੈ। ਬੱਗੜ ਬਾਬਾ ਇਹ ਸਾਡਾ।
ਲੈ ਬੱਗੜਾ ਫੜ ਬਈ ਕੈਮਰਾ, ਤੇਰੀ ਡਿਊਟੀ ਆ।
ਆ ਜਾ ਚੌਂਕੜੇ ਚੱਲੋ ਚਲੋ।
ਖੜ ਜਾ, ਉਹਦੀ ਮਚਾਵਾਂਗੇ
ਕੈਮਰਾ ਫੜ।
ਨਾ ਇਹ ਕੀ ਬੁੱਝਦੇ ਨੇ?
ਕਿਉਂ ਫਿਰ ਵੀ ਉਹਦੀ ਆਦਤ ਵੀ ਉਹ ਲਾਓ, ਸੂਰ ਦਾ ਦੰਦ ਲਾਓ, ਉਹਨੂੰ ਸੂਰ ਦਾ ਦੰਦ ਲਾਓ
ਸੂਰ ਦਾ ਦੰਦ ਨਹੀਂ ਠੀਕ ਆਉਂਦਾ।
ਜਾਂ ਮਾਈ ਦਾ ਗਹਿਣਾ ਲਾ, ਕਹਿੰਦਾ ਮਾਈ ਦਾ ਗਹਿਣਾ ਲਾ ਵਾ।
ਕਹਿੰਦਾ ਬੇਬੇ ਦਾ ਹਲਾ, ਬੇਬੇ ਦਾ ਹਾਰ ਲੱਗਦਾ।
ਮੈਂ ਕਹਿੰਦਾ ਭਜਾ ਦੇ ਯਾਰ ਹਨਾ ਰਾਜ
ਹੁਣ ਤਾਂ ਫਿਰ ਕਹਿਣਾ ਉਹਦੇ ਬਾਪ ਦਾ ਕੰਠਾ ਚੱਕ ਲਿਆ ਛੱਡਦਾ।
ਮਾਈ ਦਾ ਹਾਰ ਲਿਆ ਕਹਿੰਦਾ।
ਹੈਗਾ ਇੱਥੇ ਲਿਆਣਾ ਨਹੀਂ ਇਹਨੇ ਹਨਾ।
ਭਜਾ ਦੋ, ਮੈਂ ਤਾਂ ਐਵੇਂ ਕਹਿਣਾ।
ਹੁਣ ਤਾਂ ਮੈਂ ਤੇਰੇ ਬਾਪ ਦਾ ਕਾਂਟਾ ਚੱਕ ਤਾੜੀ ਚੜਦਾ।
ਇਹ ਤਾਂ ਲੰਬਾ ਚੱਲ ਜਾਣੀ ਇਹਦਾ ਕੰਮ ਇਹ।
ਸਰ ਹੈ ਨਹੀਂ ਗੱਡੀ 'ਚ ਤਾਂ।
ਉਹ ਹੈਗਾ, ਮੈਂ ਤਾਂ ਰੱਖ ਕੇ ਲਿਆ। ਤੈਂ ਕਿੱਥੇ ਰੱਖੇ ਨੇ ਕੱਪੜੇ ਓਏ?
ਇੱਥੇ ਹੀ ਨੇ ਕੱਪੜੇ ਦਾ ਆਪਣਾ, ਬਾਰੇ ਕੋਈ ਗਿਆ ਨਹੀਂ।
ਸਾਰੇ ਕੱਢ ਲਏ ਕੱਪੜੇ ਤੇ ਚੁੰਨੀ ਜਾਣੇ ਬਾਹਰ ਗੱਡੀ ਚੋਂ।
ਹਾਂ, ਦੇਖ ਲੈ ਕੱਪ- ਮੰਜੇ ਤੇ ਦੇਖ ਨਹੀਂ
ਅੰਦਰ ਮੰਜੇ ਮੰਜੇ ਦੇਖ ਲਿਆ।
ਉਹ ਯਾਰ ਇਹ ਆਪੇ ਭੁੱਲੀ ਬੈਠਾ ਤੂੰ ਹਰਮਨ।
ਬਾਬੇ ਕੋਲ ਚੜਾਵਾ ਦੇਖੋ ਕਿੰਨਾ ਚੜਦਾ।
ਚੜਾ ਚੜਦਾ ਦੋ ਦੋ ਹਜ਼ਾਰ ਦੇ ਬੰਦ ਹੋ ਜਾਣੇ।
ਆ ਕੋਈ ਲਾਈਟ ਚ
ਗਾਲਾਂ ਕੇ ਭੈਣ ਹੁਣ ਜਿਹੜੇ ਉੱਥੇ ਜਿਹੜੇ ਮੇਰੇ ਸਾਲ ਦੇ ਉੱਥੇ ਜਾਂਦੇ ਨੇ।
ਇਹ ਬਾਬੇ ਦੇ ਪੱਕੇ ਸ਼ਰਧਾਲੂ ਨੇ।
ਆਇਆ ਬਾਬਾ।
ਐਵੇਂ ਕਹਿੰਦੇ ਹੁੰਦੇ ਨੇ ਨਾ ਓਏ।
ਪਹਿਲੇ ਚ ਤਾਂ ਅਸੀਂ ਅਸੀਂ ਦੋ, ਤੀਜੇ ਚ ਤੂੰ ਪ- ਆਪਣੀ ਫੁੱਲ ਗੱਦੀ ਲੱਗੀ ਹੋਈ ਆ। ਦਿਨ ਨਹੀਂ ਹੁੰਦਾ ਜਿਵੇਂ ਵੀਰਵਾਰ ਮੰਗਲਵਾਰ, ਉਹ ਦਿਨ ਹੋਊਗਾ, ਉਹਦੇ ਤੂੰ ਸੇਵਾ ਕਰਾਂਗੇ।
ਤੂੰ ਤਾਂ ਐ ਨਹੀਂ, ਤੂੰ ਤਾਂ ਉਹ ਬੈਠਾ, ਤੂੰ ਤਾਂ ਕਹਿੰਦਾ ਕਹਿੰਦਾ ਐ ਜਦੋਂ ਜਦੋਂ ਗੱਲ ਲੜਦੀ ਹੈ, ਕਹਿੰਦਾ ਹਾਂ ਬਾਈ ਦੱਸੋ। ਐ ਕੋ ਐ ਕਹਿੰਦਾ ਬਾਬਾ ਵੀ ਘਰ ਟੱਬਰ ਚ ਕਿੰਨੇ, ਘਰ ਚ ਕਿੰਨੇ?
ਨਾ ਮੈਂ ਮੈਂ ਇਹਦੀ ਗੱਲ ਪੁੱਛ ਕੇ ਆ ਗਿਆ, ਉਹ ਕਰਿਆ ਕਰੂੰ।
ਇਹ ਬਾਬਾ ਤਾਂ ਇੱਕ ਵਾਰੀ ਬੋਲ ਗਿਆ, ਜੋ ਬੋਲ ਗਿਆ ਰਿਪੀਟ ਆਪਾਂ ਆਪਾਂ ਨਹੀਂ ਕਰਨਾ।
ਕਹਿੰਦਾ ਐ ਕਹਿੰਦਾ ਬਾਬਾ।
ਇਹ ਨਹੀਂ ਬੋਲਦਾ ਤਾਂ।
ਪ੍ਰਸੰਗ ਪ੍ਰਸੰਗ ਸਾਹਿਬ ਵੀ ਆਖਿਆ ਤਾਂ ਹਰਮਨ ਕਰਿਆ।
ਤੂੰ ਤੂੰ ਕੀ
ਬੰਦ ਕਰ ਦੇ ਬਸ।
ਮੇਰੇ ਦਾ ਇਹਦਾ, ਇਹਦੇ ਨਹੀਂ।
ਏਦਾਂ ਇਹਨੂੰ ਬੰਦ ਕਰਕੇ ਚਲਾ ਆ ਕਿਹਦਾ ਫੋਨ ਆ?
ਇੱਥੇ ਆ ਕੇ ਨਾ ਤੇਰੀ ਬੋਲਣਾ ਨਹੀਂ ਤੇਰੇ ਉਂਗਲਾਂ ਤੇ ਕਲਮ ਪਾ ਕੇ ਝਾੜ ਮਾਰੇਗਾ, ਮੈਂ ਫੜ ਲੇਗਾ
ਇੱਕ ਤਾਂ ਇਹ
ਹੈਂ?
ਬਸ ਉੱਥੇ ਹੀ ਫਿਰ।
ਮੇਰਾ ਥੋੜੀ ਆ, ਮੇਰਾ ਤਾਂ ਆ
ਕਰਦੇ ਨੇ ਬੋਲਦਾ ਨਾ ਬੋਲਦਾ ਨਾ ਪ੍ਰੇਮ।
ਕੈਂਚੀ ਆਏ ਕੈਂਚੀ ਦੀ ਦੋਏ ਲੱਤਾਂ ਨੇ ਮਾਰੀ, ਥੱਲੇ ਬਹਿ ਕੇ ਮਾਰੀ।
ਸਾਰਾ ਵੀਡੀਓ ਆ ਗਿਆ।
ਐ ਨਹੀਂ ਖੜਦਾ, ਕਹਿੰਦਾ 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 ਬਾਬਾ ਜੀ, ਕਹਿੰਦਾ ਵੀ ਲਾ ਦੇ। ਇੱਕ ਮਿੰਟ, ਕਹਿੰਦਾ ਬਾਬਾ ਜੀ, ਕਹਿੰਦਾ ਇਹਦੇ ਮੱਥੇ ਤੇ ਸੂਰ ਦਾ ਦੰਦ ਲਾਓ, ਠੀਕ ਹੈ। ਕਹਿੰਦਾ ਭਗਤਾ ਸੂਰ ਦੇ ਦੰਦ ਵਾਲਾ ਕੰਮ ਨਹੀਂ ਹੈਗਾ, ਕਹਿੰਦਾ ਤਾਂ ਮਾਈ ਵਾਲਾ ਗਹਿਣਾ ਮੱਥੇ ਲਾਉਣਾ ਪਊ। ਐ ਹਾਂ ਬੇਬੇ ਦਾ ਹਾਰ ਲਿਆ ਹੋਇਆ ਕਿੱਥੇ ਜਾ ਕੇ ਐ ਦੇ। ਐ ਕਹਿੰਦਾ ਮਾਈ ਦਾ ਹਾਰ ਲਿਆਉਣਾ ਪਊ ਜਾ ਕੇ। ਐ ਕਹਿੰਦਾ ਵੀ ਆਹ ਲਾ ਮੱਥੇ ਤੇ ਮਾਈ ਦਾ ਹਾਰ। ਐ ਫਿਰ ਲਾਵੇਂਗਾ ਐ ਕਰਕੇ। ਮੈਂ ਕਿਹਾ ਹੁਣ ਤਾਂ ਸੇ ਬੁੜੇ ਦਾ ਕੰਠਾ ਚੱਕ ਲਿਆ, ਹੁਣ ਨਹੀਂ ਕਰਦਾ। ਆਪਣਾ ਰੱਖੀ ਕਹਿੰਦਾ ਕਹਿੰਦਾ ਲੋ ਓਏ, ਕਹਿੰਦਾ ਖੂਨ ਤਾਂ ਖੜ ਗਿਆ, ਕਹਿੰਦਾ ਖੂਨ- ਖੂਨ ਤਾਂ ਖੜ ਗਿਆ, ਕਹਿੰਦਾ ਚਲਾ ਲੋ।
ਨਹੀਂ, ਜਦੋਂ ਇਹ ਜਦੋਂ ਤੂੰ ਇਹਦੇ ਕੈਂਚੀ ਲਾਉਣੀ ਫਿਰ ਇਹ ਕੀ ਕਰੂ? ਇਹ ਛਡਾਊ ਤੈਨੂੰ?
ਹੈ
ਹੋਰ ਹੋਰ ਰੌਲਾ ਪੈ ਜੂ ਜਦੋਂ ਪ੍ਰੇਤ ਪ੍ਰੇਤ ਉੱਠ ਖੜੇ।
ਪਤਾ ਕੀ ਗੱਲ ਹੈ, ਜਦੋਂ ਤੇਰਾ ਤੇਰਾ
ਸਮਝ ਗਿਆ ਮੈਂ।
ਓਏ ਇੱਕ ਨੂੰ ਭਜਾ ਦੇ, ਉੱਠ ਕੇ ਭਾਜੂ।
ਸੁਣ ਲਓ ਪਹਿਲਾਂ।
ਫਿਰ ਸਾਰੇ ਉਲਝੀ ਜਾਂਦੇ ਹੋ। ਸੁਣ ਲਓ, ਜਦੋਂ ਇਹਦੇ ਨਾਲ ਕੈਂਚੀ ਠੋਕਤੀ, ਠੀਕ ਹੈ, ਠੀਕ ਹੈ, ਇਹ ਅਸੀਂ ਤੂੰ ਐ ਕਰਕੇ ਕਹਿੰਦਾ ਉਹ ਐ ਐ ਹੱਥ ਐ, ਤੂੰ ਕਹਿੰਦਾ ਨਾ ਦੂਰ ਹੋ ਜਾ, ਪਰਾਂ ਪਰਾਂ ਹੋ ਜਾ, ਕਹਿੰਦਾ। ਸਾਨੂੰ ਪਤਾ ਕਹਿੰਦਾ ਇਹਨੂੰ ਕਿਵੇਂ ਸੈੱਟ ਕਰਨਾ ਪ੍ਰੇਤ ਨੂੰ, ਪਰਾਂ ਹੋ ਜਾ ਕਹਿੰਦਾ, ਠੀਕ ਹੈ। ਐ ਕਰਕੇ ਕਹਿੰਦਾ ਦੱਸ ਓਏ, ਛੱਡ ਦਾਂਗੇ ਛੱਡ ਦਾਂਗੇ, ਕਹਿੰਦਾ ਦਿਮਾਗ ਚੱਲ ਤੂੰ ਕਹਿੰਦਾ ਇੱਕ ਮਿੰਟ ਚਿੱਲੇ, ਫਿਰ ਇਹ ਭੁੱਲ ਜਾਂਦੇ ਨੇ ਬਾਈ, ਪਤਾ ਮੈਨੂੰ ਸਮਝਾ ਆਉਂਦੇ।
ਹਾਂ ਹਾਂ ਹਾਂ।
ਕਹਿੰਦਾ ਤੂੰ ਦ- ਕਹਿੰਦਾ ਹੈ ਚਮਕਾ ਤੇਰਾ ਇੱਥੇ ਹੈ। ਆਏ ਫਿਰ ਕੈਂਚੀ ਲਾ ਕੇ ਪਰਾ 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 ਹੋ ਗਏ, ਪਰਾ ਪਰਾ ਕਰਾ ਲਿਆ ਆਏ ਮੈਂ ਲੱਗ ਜਿਹੜਾ ਕੱਟੀ ਉੱਪਰ ਦੀ। ਕਹਿੰਦਾ ਦੱਸ ਓਏ, ਛੱਡੇਗਾ ਨਹੀਂ? ਕਹਿੰਦਾ ਛੱਡਦਾ ਨਹੀਂ।
ਹਾਂ।
ਹੈ ਤੇਰੇ ਵਰਗੇ ਕਹਿੰਦਾ ਬਹੁਤ ਨਾਰਮਲ।
ਟਾਕੀਆਂ ਸਾਰੀਆਂ ਖੋਲ।
ਇੱਕ ਮਿੰਟ ਚੁੱਪ ਬਾਈ।
ਗਵਾਂਢੀ ਹੋਏ ਹੈਗੇ।
ਕਹਿੰਦਾ ਬਈ ਸੜਕ ਉਹ ਕਹਿੰਦਾ ਵੀ ਦੱਸ ਓਏ, ਕਹਿੰਦਾ ਤੇਰੇ ਵਰਗੇ ਬਹੁਤ ਠੀਕ ਕਰੇਂਗੇ। ਠੀਕ ਹੈ, ਤੇ ਮਹਾਂ ਜਿਹੜਾ ਕੋਈ ਕਰਨਾ ਕਰ ਲਾ ਓਏ। ਠੀਕ ਹੈ, ਇਹ ਬੋਲਦਾ, ਕਹਿੰਦਾ ਬਾਬਾ ਜੀ, ਕਹਿੰਦਾ ਖੂਨ ਖੜਦਾ ਜਾਂਦਾ, ਕਹਿੰਦਾ ਉੱਪਰ, ਕਹਿੰਦਾ ਲਾ ਛੇਤੀ ਕਰੋ, ਛੇਤੀ ਕਰੋ। ਠੀਕ ਹੈ, ਕਹਿੰਦਾ ਸੂਰ ਦਾ ਦੰਦ ਲਾ ਦੋ ਉਹਦੇ ਮੱਥੇ ਤੇ। ਕਹਿੰਦਾ ਉਹ ਕਹਿੰਦਾ ਬਾਬਾ ਜੀ ਕਹਿੰਦਾ ਬਾਬਾ ਜੀ ਸੂਰ ਦਾ ਦੰਦ ਲਾ ਦੋ ਉਹਦੇ ਮੱਥੇ ਤੇ।
ਲੰਬਾ ਕਰਾਂਗੇ ਥੋੜਾ ਜਿਹਾ।
ਉਹ ਤੋਂ ਬਾਅਦ ਐ ਕਹੂੰਗਾ ਕਰਦਾ ਕਿ ਨਾ ਹਾਂ।
ਓਏ ਉਹ ਦੀਵੇ ਤਾਂ ਲਾ ਦੇ।
ਲਾਵਾਂਗੇ ਮੌਕੇ ਤੇ ਲਾਵਾਂਗੇ।
ਉਹ ਤੋਂ ਬਾਅਦ ਆ ਲਿਆ ਕੇ ਨਾ ਜਿਹੜਾ ਬਾਬਾ ਮਹਿੰਦਾ ਅਮਰ ਚ ਲੈ
ਆ ਤੈਨੂੰ ਕਹੂਗੀ, ਕਹਿੰਦੀ ਬਾਬਾ ਜੀ ਦਾ ਤਾਂ ਕਹਿੰਦੀ ਕੌਣ ਹੈ?
ਖਿੱਚ ਕੇ ਮਾਰਿਆ।
ਆਪਾਂ
ਓਏ ਇੰਨਾ ਜ਼ੋਰ ਦੀ
ਅੱਡੀ ਛੋੜ ਤੇ ਥੱਪੜ ਮਾਰ।
ਹੁਣ ਵੀਹ ਹਜ਼ਾਰ ਦੀ ਗੱਲ ਥੋੜੀ ਆ। ਮੈਂ ਕਿਹਾ ਹੁਣ ਚਾਚੀ ਤੇ ਤੁਹਾਡੇ ਨਾਲ ਇੰਨਾ ਪਿਆਰ ਆ ਮੇਰਾ, ਮੈਂ ਕਿਹਾ ਉਹ ਮੈਨੂੰ ਰੱਖਣ ਨੂੰ ਕਹਿੰਦਾ ਦੋ ਸਾਲ ਹੋਰ ਲਵਾਉਣਗੇ। ਮੈਂ ਕਿਹਾ ਮੈਂ ਕਿਸੇ ਨਾਲ ਜ਼ਬਾਨ ਨਹੀਂ ਕੀਤੀ ਮੈਂ।
ਨਾ ਸਾਰੀ ਰਾਤ ਚਾਚੇ ਕੋਲੇ ਬੈਠਾ ਰਿਹਾ ਕੋਲੇ।
ਓਏ ਉੱਥੋਂ ਤਾਂ ਮੈਂ ਵਗ ਗਿਆ ਸੀ, ਦਸ ਵਜੇ ਵਗ ਗਿਆ ਸੀ ਉੱਥੋਂ ਤਾਂ ਮੈਂ। ਮੇਰੇ ਸਾਲੇ ਦੇ ਰਾਹ 'ਚ ਪਤਾ ਨਹੀਂ ਕੀ ਚੌਂਦੀ ਲੱਗੀ, ਪਤਾ ਨਹੀਂ ਕੀ, ਮੈਂ ਤਾਂ ਸਾਰੇ ਪਿੰਡ 'ਚ ਗੇੜੇ ਦੇ ਆਇਆ, ਉੱਥੇ ਗੇਟ ਖੜਕਾ ਕੇ ਪੁੱਛ ਲਿਆ।
ਉਹ ਰਹਿਣ ਦਿਆ ਕਰ ਮਿੱਠੂ, ਇਹ ਗੱਲਾਂ ਦਾ ਕੜਾਹ ਨਾ ਬਣਾਇਆ ਕਰ ਤੂੰ ਹੈ। ਆ ਕੰਜ ਦਾ ਇੱਕ ਪਲ ਦਾ ਹੋਰ ਲੋੜ ਦੇ ਬੂਟ ਮੇਰੇ ਹਲਾ ਪਸੀਨਾ ਦਾ ਕੀ ਪਾਉਣਾ ਕੀ ਨਹੀਂ ਪਾਉਣਾ।
ਉਹ ਤਾਂ ਉਹ ਹੈ ਚਾਚਾ, ਉਹ ਕਚੀਲਾ ਨਹੀਂ ਹੈਗਾ ਕਚੀਲਾ ਦਲਜੀਤ ਵਾਲਾ।
ਭੈਣ ਮਰਾਵੇ ਤੇਰਾ ਕਚੀਲਾ ਖੜ ਕੇ।
ਚਾਚੀ ਲਿਆ ਰੋਟੀ ਫਿਰ, ਐਵੇਂ ਫਿਰ ਬਾਅਦ ਚ ਕਹੀ ਜਾਏਗੀ ਠੰਡੀਆਂ ਕਰ ਦੇਣਾ ਰੋਟੀਆਂ ਲਈ ਆ, ਫੇਰ ਹੀ ਕਰਾਂਗੇ ਕੰਮ ਤਾਂ ਹੁਣ ਕੰਮ ਤਾਂ।
ਦੁਬਾਰਾ ਕਰੀਏ ਇੱਕ, ਦੁਬਾਰਾ ਕਰੀਏ।
ਤਾਂ ਪਤਾ ਹੀ ਨਹੀਂ ਸੀ ਕਿ ਥੱਪੜ ਪੈ ਜੂ ਮੇਰੇ।
ਪੰਜ ਵਜੇ ਘਰੇ ਗਿਆ ਚਾਚਾ, ਪੰਜ ਵਜੇ ਫਿਰ ਤੇਰੀ ਨੂੰਹ ਨੇ ਮੈਨੂੰ ਕਿਹਾ, ਕਹਿੰਦੀ ਚਾਚਾ ਤੰਗ ਹੋਈ ਜਾਂਦਾ, ਉਹ ਜਾ ਕਹਿੰਦੀ।
ਆਹੋ ਨਹੀਂ ਆ ਗਿਆ ਨਾ ਹੈ।
ਯਾਰ ਚਾਚਾ
ਨੌ ਵਜੇ ਪਏ ਨੇ।
ਉਦਾਂ ਉਦਾਂ ਚਾਚੀ ਰੋਟੀ ਲਿਆ ਫਿਰ ਮੈਂ ਕਰਾਂ ਕੰਮ ਫਿਰ ਐਵੇਂ।
ਰੋਟੀ ਨੱਕਦੇ ਹੁਣ ਤੈਨੂੰ ਪਨੀਰ ਨਾਲ ਦੇਣਾ ਕਿਤੇ ਮੈਂ ਆ ਇਹਦਾ ਧਰਤੀ ਚਿੱਟਾ ਕੁੜਤਾ ਚਾਦਰਾ ਪਾ ਕੇ ਜਿਵੇਂ ਸਰਪੰਚ ਲੱਗਿਆ ਹੁੰਦਾ ਹੈ। ਕੀਲਾ ਕੱਢ ਇੱਥੇ ਆ ਕੇ।
ਉਹ ਗੱਡ ਦੂੰਗਾ, ਪਹਿਲਾਂ ਰੋਟੀ ਤਾਂ ਖਾ ਲੈਣ ਦੇ, ਕੰਮ ਹੀ ਸਾਰਾ ਦਿਨ ਕੰਮ ਹੀ ਕਰਨੇ ਆ।
ਮੈਨੂੰ ਐ ਦੱਸ ਯਾਰ, ਮੈਂ ਤੇਰੇ ਨਾਲ ਰਲਿਆ ਕਿ ਤੂੰ ਮੇਰੇ ਨਾਲ ਰਲਿਆ ਹੋਇਆ ਯਾਰ?
ਓਏ ਯਾਰ
ਹੈ ਲੈ ਕੇ ਡੂਢ ਲੱਖ ਰੁਪਏ ਤੂੰ ਤਾਂ ਸਰਦਾਰ ਜੀ ਬਣਿਆ ਫਿਰਦਾ, ਤੜਕੀ ਕੁੜਤਾ ਚਾਦਰਾ ਚਿੱਟਾ ਪਾ ਲੈਣਾ, ਨਾ ਕੋਈ ਸੋਚ ਨਾ ਫਿਕਰ।
ਮੈਂ ਤਾਂ ਘਰੀ ਖਾਇਆ ਕਰੂੰ ਯਾਰ ਰੋਟੀ।
ਘਰੇ ਵੀ ਕਦੋਂ ਭਜਾਵੇ ਮੈਨੂੰ?
ਇਹ ਤਾਂ ਮੈਂ ਰਾਤ ਹੀ ਸਾਈ ਫੜ ਲੈਂਦਾ ਤਾਂ ਵੀਹ ਹਜ਼ਾਰ ਵੱਧ ਜੇ ਆਹੀ ਪੁੱਤ ਕਲੇਸੀ ਤੁਹਾਡਾ। ਮੈਂ ਤਾਂ ਵੀਹ ਹਜ਼ਾਰ ਛੱਡ ਕੇ ਆਉਣਾ ਤੇਰੇ ਵਾਸਤੇ ਵੀ ਮੇਰਾ ਚਾਚਾ ਇੰਨਾ ਕਰਦਾ।
ਮੈਨੂੰ ਐ ਦੱਸ ਯਾਰ, ਤੈਨੂੰ ਉਹਨਾਂ ਵੀਹ ਹਜ਼ਾਰ ਦਿੰਦੇ, ਇਹਨਾਂ ਤੋਂ ਪੰਜਾਹ ਹਜ਼ਾਰ ਮੈਂ ਉੱਤੇ ਨਹੀਂ ਫਿਰਦਾ ਉਹ।
ਉਹ ਮੈਂ ਕਿਹੜਾ ਦੱਬੀ ਜਾਂਦਾ ਹੋ ਤੇਰਾ ਹੀ ਆ ਵੀ ਅਗਲੇ ਸਾਲ ਸਾਰਾ ਪੂਰਾ ਕਰ ਦੂੰ ਮੈਂ।
ਕਰ ਦੇਗਾ ਤੂੰ ਪੂਰਾ ਅਗਲੇ ਸਾਲ ਦੇ ਹੋਰ।
ਜਵਾਨ ਆ ਮੇਰੀ, ਪਿੰਡ 'ਚ ਪੁੱਛ ਲਈ ਕਿਤੇ ਮਰਜ਼ੀ 'ਚ ਕਿਤੇ ਰੁਪਈਆ ਵੀ ਰੱਖਿਆ ਹੋਵੇ।
ਮੇਰੇ ਤਾਂ WhatsApp ਤੇ ਮੈਸੇਜ ਵੀ ਨਹੀਂ ਆਉਂਦੇ, ਸਟੇਟਸ ਵੀ ਨਹੀਂ ਸ਼ੋ ਹੋ ਰਹੇ ਵੀ ਕਿੰਨੇ ਜਣੇ।
ਤੁਸੀਂ ਦੇਖ ਰਹੇ ਹੋ ਚੰਬਲਿਆ ਸੀਰੀ ਦਾ ਸ਼ੂਟਿੰਗ ਬਲੌਗ। ਇੱਥੇ ਸਾਡਾ ਸ਼ੂਟ ਚੱਲ ਰਿਹਾ। ਇਹ ਵੀ ਕਰੈਕਟਰ ਕਰ ਰਹੇ ਨੇ ਆਰਟਿਸਟ ਫਿਲਮ ਦੇ ਵਿੱਚ, ਤੁਸੀਂ ਦੇਖੋਗੇ ਇਹਨਾਂ ਨੂੰ ਵੀ। ਇਹ ਨਵੇਂ ਆਰਟਿਸਟ ਨੇ ਸਾਡੇ। ਹੈਲੋ, ਨਾਮ ਦੱਸੋ ਆਪਣਾ। ਸ਼ਰਮਾਂਦੇ ਨੇ ਬਾਈ ਇਹ ਤਾਂ ਹਲੇ। ਲਓ ਜੀ, ਦੇਖੋ ਸਾਡੀ ਰਸੋਈ। ਇਹ ਹੈਗਾ ਸਾਡਾ ਚੁੱਲ੍ਹਾ, ਸਾਂਝਾ ਚੁੱਲ੍ਹਾ। ਇਹ ਹੈ ਸਾਡਾ ਘਰ, ਉਹ ਸਾਡੇ ਪਸ਼ੂ। ਇਹ ਸਾਡੀ ਰਸੋਈ, ਕਿਚਨ। ਰਸੋਈ ਚਾਲੇ ਰੱਖੇ ਹੋਏ ਨੇ। ਆਹ ਪੁਰਾਣੇ ਟਾਈਪ ਦੀ ਅਲਮਾਰੀ ਹੈ ਸਾਡੀ। ਇਹਦੇ ਵਿੱਚ ਕੋਈ ਖਾਣ ਪੀਣ ਦਾ ਸਮਾਨ ਆ ਜਿਹੜਾ ਅਸੀਂ ਉਹ ਰੱਖਦੇ ਹਾਂ। ਇਹ ਸਾਡੀ ਕਿਚਨ ਹੈ ਜੀ। ਇੱਕ ਆਹ ਚੁੱਲ੍ਹਾ ਬਣਾਇਆ ਹੋਇਆ। ਆਹ ਘੜੇ 'ਚ ਅਸੀਂ ਪਾਣੀ ਰੱਖਦੇ ਹਾਂ, ਇਸ 'ਚ ਐਨ ਠੰਡਾ ਠੰਡਾ ਪਾਣੀ ਰਹਿੰਦਾ। ਇੱਥੇ ਚੱਲ ਰਿਹਾ ਆਪਣਾ ਸ਼ੂਟ। ਆਹ ਹੈਗਾ ਛੱਤ ਤੇ ਜਾਣ ਦਾ ਰਸਤਾ, ਯਾਨੀ ਕਿ ਪੌੜੀਆਂ। ਆਹ ਸਾਡੇ ਰੂਮ ਨੇ। ਆਹ ਸਾਡੀ ਮਾਡਰਨ ਕਿਚਨ ਆ। ਆਹ ਕਾਸਟਿਊਮ ਦੱਸਿਓ ਕਿਹਦਾ, ਕਮੈਂਟ ਕਰਕੇ ਜਿਨ੍ਹਾਂ ਨੂੰ ਪਤਾ ਕੌਣ ਵੀਅਰ ਕਰਦਾ ਇਹ। ਇਹ ਪੱਗ ਕਿਹਦੀ ਆ? ਤੇ ਇੱਕ ਆਹ ਕੱਪੜੇ ਦੱਸਿਓ ਕਿਹਦੇ ਆ। ਆਹ ਇੱਕ ਨਵਾਂ ਕਰੈਕਟਰ ਆ ਉਹਦੇ ਨੇ, ਜੱਜ ਕਰਿਓ ਕਿਹਦੇ ਕੱਪੜੇ ਨੇ। ਤੁਸੀਂ ਫੜਿਆ ਹੋਇਆ।
ਆ ਤਾਂ ਮੈਂ ਇੱਕ ਬੰਦੇ ਨਾਲ ਮਿਲਾਉਣਾ ਇੰਸਟਾਗ੍ਰਾਮ ਦਾ ਵੀ ਹਨਾ ਵੀਰੇ?
Thank you, thank you.
ਮੈਂ ਦੇਖਦੀ ਨਵਾਂ ਵਾਸੇ ਨਿਕਲਦੀ ਹੈ ਵੀ ਚੱਕ ਕੇ ਰੱਖ।
ਗਾਲਾਂ ਨਹੀਂ।
ਨੌ ਵੱਜ ਗਏ ਲੈ, ਹਜੇ ਤੱਕ ਨਹੀਂ ਆਇਆ।
ਮਾਲਕ ਨੂੰ ਨਾ ਪ੍ਰੇਤ ਆਉਂਦਾ, ਉਹ ਚ ਕਾਸਰ ਹੋ ਗਈ, ਉਹਦੇ ਬਾਰੇ ਆਈ ਸੀ ਜੀ। ਉਹ ਚਾਰ ਕੁ ਵਜੇ ਕਹਿੰਦੇ ਨੇ ਆਉਣ ਨੂੰ,
ਕੋਈ ਗੱਲ ਨਹੀਂ ਭਾਈ।
ਤੇ ਉਹਨਾਂ ਤੋਂ ਜਿਹੜੇ ਪੈਸੇ ਲਓਗੇ ਉਹਦੇ ਵਿੱਚੋਂ ਅੱਧ ਸਾਡਾ।
ਤਿੰਨ ਹਜ਼ਾਰ ਲੈਣਾ ਭਾਈ, ਦੋ ਸੌ ਕੀ ਅੱਧ ਦਿਨ
ਤੁਸੀਂ ਐਂ ਕਰਿਓ, ਪੰਜ ਹਜ਼ਾਰ ਕਰ ਲਿਓ ਉਹਨਾਂ ਨਾਲ, ਦੋ ਤੁਸੀਂ ਰੱਖ ਲਿਓ, ਤਿੰਨ ਸਾਡਾ।
ਪੱਚੀ ਸੌ ਭਾਈ।
ਚਲ ਠੀਕ ਆ ਬਾਬਾ ਜੀ, ਅੱਧੋ ਅੱਧ ਕਰ ਲਿਓ।
ਮਾੜਾ ਮੋਟਾ ਪਿਛੋਕੜ ਪਿਛੋਕੜ ਦੱਸੋ ਘਰ ਦਾ।
ਚੋਕੜ ਕੀ ਹੈ ਜੀ, ਚੜ੍ਹਦੇ ਕਨੇ ਘਰ ਦਾ ਮੂੰਹ ਆਗਾ।
ਹੂੰ
ਮੀਆਂ ਬੀਬੀ ਨੇਗੇ, ਇੱਕ ਮੁੰਡਾ, ਤਿੰਨ ਭੈਣਾਂ ਨੇ, ਵਿਆਹੀਆਂ ਹੋਈਆਂ ਨੇ।
ਹੂੰ ਹੂੰ
ਹੋਇਆ ਇੱਕ ਦਿਨ ਐ ਸੀ, ਮੱਝ ਨੂੰ ਨਵੇਂ ਦੁੱਧ ਕਰਾਉਣ ਗਏ ਸੀ ਗਊਸ਼ਾਲਾ 'ਚ।
ਹੂੰ
ਉਹ ਗਊਸ਼ਾਲਾ ਵਾਲੇ ਬਾਬਿਆਂ ਨੇ ਗੇਟ ਨਹੀਂ ਖੋਲ੍ਹਿਆ, ਸਿਵਿਆਂ ਵਿੱਚ ਦੀ ਹਾਕ ਮਾਰਨ ਲੱਗ ਗਿਆ।
ਹੂੰ ਹੂੰ।
ਦੋ ਹਾਕਾਂ ਮਾਰੀਆਂ ਨੇ, ਤੀਜੀ ਹਾਕ 'ਚ ਦੱਬ ਲਿਆ ਜਿੰਨ ਨੇ।
ਤਾਂ ਬਣੂਗੀ ਭਾਈ।
ਆਹ ਗੱਲਬਾਤ ਆ ਗਈ, ਜਦੋਂ ਚਾਰ ਕੁ ਵਜੇ ਆ ਗਏ ਉਹਨਾਂ ਦਾ ਕੰਮ ਕਰ ਦਿਓ ਜੀ।
ਕੋਈ ਗੱਲ ਨਹੀਂ ਭਾਈ, ਸਾਢੇ ਕੁ ਚਾਰ ਵਜੇ
ਚਲੋ ਠੀਕ ਆ ਬਾਬਾ ਜੀ, ਹੁਣ ਜਾਵਾਂ ਮੈਂ?
ਜਾ ਸਕਦੇ ਹਾਂ ਭਾਈ। ਤੇਰਾ ਘਰ ਵਾਲਾ ਠੀਕ ਰਹਿੰਦਾ ਭਾਈ?
ਹਾਂ ਜੀ ਹਾਂ, ਠੀਕ ਆ।
ਚਲ।